ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਆਪਾਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਆਪਾਂ ਆਏ ਹੋਏ ਆ ਬਠਿੰਡੇ ਤੇ ਅੱਜ ਸ਼ਾਮ ਨੂੰ ਆਪਣੀ ਵਾਪਸੀ ਹੈ ਤੇ ਬੀਬੀ ਗਈ ਹੋਈ ਹੈ ਪਿੰਡ, ਬੀਬੀ ਗਈ ਹੋਈ ਹੈ ਆਪਦੇ ਸਹੁਰੇ ਪਿੰਡ ਤੇ ਆਪਾਂ ਹੈਗੇ ਬਠਿੰਡੇ। ਤੇ ਮੈਂ ਖੜੀ ਹੈਗੀ ਆ ਰੋਜ਼ ਗਾਰਡਨ ਕੋਲੇ, ਕਿਉਂਕਿ ਆਪਾਂ ਕੁਛ ਕੁ ਬੂਟੇ ਲੈਣੇ ਆ ਸਰਦੀਆਂ ਵਾਲੇ। ਤੇ ਇੱਕ ਮੈਂ ਪਪੀਤੇ ਦਾ ਬੂਟਾ ਲੈਣਾ ਚਾਹੁੰਦੀ ਆ ਤਾਂ ਕਿ ਤੁਹਾਡੇ ਚਿਹਰੇ ਮੋਹਰੇ ਚਮਕਾਈਏ ਆਪਾਂ ਪਪੀਤੇ ਨਾਲ। ਤੇ ਇਹਦੀ ਮੈਂ ਤੁਹਾਨੂੰ ਇੱਕ ਰੈਮਡੀ ਵੀ ਦੇਣੀ ਆ ਪਪੀਤੇ ਦੇ ਪੱਤਿਆਂ ਦੀ। ਤੇ ਆਪਾਂ ਰੋਜ਼ ਗਾਰਡਨ ਤੇ ਜੋਗਰ ਪਾਰਕ ਦੋਨੋਂ ਨਾਲ ਨਾਲ ਨੇ ਜਮੀ। ਜਿਹੜੀਆਂ ਭੈਣਾਂ ਬਠਿੰਡੇ ਚ ਉਹਨਾਂ ਨੂੰ ਤਾਂ ਪਤਾ ਹੀ ਹੈ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਲਓ ਜੀ, ਉਹ ਸਾਹਮਣੇ ਦਿਖ ਰਿਹਾ ਤੁਹਾਨੂੰ ਜੋਗਰ ਪਾਰਕ, ਨੇੜੇ ਕਰਕੇ ਦਿਖਾ ਦਿੰਦੀ ਹਾਂ। ਇਹ ਹੈਗਾ ਜੋਗਰ ਪਾਰਕ ਤੇ ਇਧਰਲੇ ਪਾਸੇ ਹੈਗਾ ਇਹ ਵਾਲਾ ਆਪਣਾ ਰੋਜ਼ ਗਾਰਡਨ। ਠੀਕ ਹੈ, ਜਮੀ ਨਾਲ ਨਾਲ ਹੈ ਬਸ। ਉਹ ਉੱਥੇ ਤਿੰਨ ਝੀਲਾਂ ਨੇ ਜੋਗਰ ਪਾਰਕ ਦੇ ਵਿੱਚ। ਜਦੋਂ ਵੀ ਤੁਸੀਂ ਬਠਿੰਡੇ ਚੱਕਰ ਲੱਗੇ, ਤੁਸੀਂ ਜ਼ਰੂਰ ਆਇਓ। ਬੜਾ ਹੀ ਵਧੀਆ ਇਹ ਪਿਕਨਿਕ ਸਪੌਟ ਕਹਿ ਸਕਦੇ ਹਾਂ ਆਪਾਂ ਇਹਨੂੰ। ਇਹ 'ਚ ਤਿੰਨ ਝੀਲਾਂ ਬਣੀਆਂ ਹੋਈਆਂ ਨੇ ਤੇ ਆਲੇ ਦੁਆਲੇ ਤੁਹਾਡੇ ਗੇੜੇ ਕੱਢਣ ਲਈ, ਸੈਰ ਕਰਨ ਲਈ ਰਸਤੇ ਬੜੇ ਸੋਹਣੇ ਬਣੇ ਹੋਏ ਨੇ। ਤੇ ਇੱਧਰ ਸਾਈਡ ਤੇ ਆਪਾਂ ਨੂੰ ਮਿਲਦਾ ਹੈਗਾ ਨਾਲ ਦੀ ਨਾਲ ਰੋਜ਼ ਗਾਰਡਨ, ਬਹੁਤ ਖੂਬਸੂਰਤ ਰੋਜ਼ ਗਾਰਡਨ। ਹੈਂ? ਕਿੱਥੇ ਆ ਨਰਸਰੀ? ਮੈਨੂੰ ਤਾਂ ਤੇਰੀ ਪਤਾ ਹੀ ਨਹੀਂ। ਹਾਂ, ਤੇ ਉਹ ਕਿੱਥੇ ਗਿਆ ਸੀ? ਨਿਗਾਹ ਮਾਰਦੇ ਨੂੰ ਕੀ ਲਿਖਿਆ ਕੁਛ ਬਾਹਰ? ਕਿੰਨੀ ਕੁ ਦੂਰ ਜਾ ਕੇ?
ਜਦੋਂ ਗਿੱਲ ਪੱਤੀ ਆਊ।
ਹਾਂ।
ਗਿੱਲ ਪੱਤੀ ਨਹੀਂ ਆਉਂਦਾ? ਹਾਂ। ਉੱਥੋਂ ਬਸ ਵੀ ਰੋਂਗ ਸਾਈਡ ਹੋ ਜਾਵੇ, ਉਹ ਨਹੀਂ ਹੁੰਦਾ ਕੱਟ ਆਉਂਦਾ ਉੱਥੇ ਪਿੰਡ ਦਾ, ਕੱਟ ਹੋ ਜਾਵੇ।
ਖੱਬੇ ਪਾਸੇ ਹੈ?
ਖੱਬੇ ਪਾਸੇ, ਜਿਹੜੇ ਪਾਸੇ ਜਾਓਗੇ ਤੁਸੀਂ।
ਓਕੇ।
ਉਸੇ ਪਰਲ ਨਹੀਂ ਆਉਂਦੀ?
ਹਾਂ।
ਪਰਲ ਦੇਖੀ ਉਹ ਪੁਰਾਣੀ ਜੀ? ਉੱਤੇ ਲਿਖਿਆ ਹੋਇਆ ਪਰਲ।
ਅੱਛਾ।
ਉਹਦੇ ਸਾਹਮਣੇ।
ਇਹ ਉਹਦਾ ਆੜੂ ਦਾ?
ਹਾਂਜੀ।
ਚਲੋ। ਲਓ ਬਈ, ਥੋੜੇ ਜਿਹੇ ਬੂਟੇ ਮਿਲ ਗਏ ਆਪਾਂ ਨੂੰ। ਇਹ ਹੈਗਾ ਹਿਬਿਸਕਸ, ਜਿਹੜੀਆਂ ਭੈਣਾਂ ਨੂੰ ਮੈਂ ਦੱਸਦੀ ਹੁੰਦੀ ਆ ਹਿਬਿਸਕਸ ਦੇ ਫੁੱਲ। ਆ ਫਸ ਗਿਆ, ਫਸ ਗਿਆ, ਫਸ ਗਿਆ। ਇਹ ਚੱਲ ਮੇਰੇ
ਫਾਇਦਾ ਕੀ ਤੁਹਾਡੇ ਲੌਕ ਲਾਏ ਦਾ?
ਪਤਲੇ ਪਤਲੇ ਲੋਕ ਮੋਟੇ ਮੋਟੇ ਖੜੇ ਰਹਿ ਜਾਂਦੇ ਆ।
ਬੰਦੇ ਤਾਂ ਵਿੱਚ ਦੀ ਲੰਘੀ ਜਾਂਦੇ ਆ।
ਅੱਛਾ ਵਾਹ। ਆ ਲੈ।
ਲਓ ਜੀ, ਹਨੇਰਾ ਹੋ ਗਿਆ ਤੇ ਆਪਾਂ ਪਹੁੰਚ ਗਏ ਹਾਂ ਘਰੇ। ਆਇਆਂ ਨੂੰ ਵਾਹਵਾ ਦੇਰ ਹੋ ਗਈ ਤੇ ਵਲੌਗ ਹੁਣ ਬਣਾਉਣ ਲੱਗੀ ਹਾਂ। ਇਹ ਆਪਣੇ ਦੋ ਆਰਡਰ ਸੀਗੇ, ਮੈਂ ਤੇਲ ਨਾ ਜਾਂਦੀ ਹੋਈ ਬਣਾ ਕੇ ਗਈ ਸੀਗੀ ਤੇ 2 ਦਿਨਾਂ 'ਚ ਰੈਡੀ ਹੋ ਗਿਆ, ਕਿਉਂਕਿ ਇਹਨੂੰ 2 ਦਿਨ ਲੱਗ ਜਾਂਦੇ ਨੇ, 48 ਘੰਟੇ ਇਹਨੂੰ ਆਪਾਂ ਲੋਹੇ ਦੀ ਕੜਾਹੀ 'ਚ ਰੱਖਣਾ ਹੁੰਦਾ ਤੇ ਇਸ ਕਰਕੇ ਇਹਨੂੰ 2 ਦਿਨ ਲੱਗੇ ਸੀਗੇ ਤੇ ਆ ਕੇ ਮੈਂ ਬੋਟਲਸ ਦੇ ਵਿੱਚ ਪਾ ਲਿਆ। ਇਹ ਕਿਸੇ ਦੇ ਆਰਡਰ ਸੀਗੇ। ਸੋ ਇਹ ਹੈਗੇ ਜਿਹੜੇ ਆਰਡਰ, ਇਹ ਆਪਣੀ ਸ਼ਾਪ ਤੇ ਲੈ ਕੇ ਜਾਣਾ ਭੈਣਾਂ ਨੇ, ਉਹਨਾਂ ਦੇ ਆਰਡਰ ਨੇ। ਤੇ ਬਸ ਬਾਕੀ 4-5 ਆਰਡਰ ਅੱਜ ਹੋਰ ਆਏ ਪਏ ਨੇ, ਉਹਨਾਂ ਦਾ ਤੇਲ ਵੀ ਬਣਾਉਣਾ ਤੇ ਉਹਨਾਂ ਨੂੰ ਬਾਈ ਪੋਸਟ ਭੇਜਣਾ। ਇੰਡੀਆ ਪੋਸਟ ਦੇ ਥਰੂ ਭੇਜਦੇ ਹੁੰਦੇ ਆ ਤੇ ਉਹ ਘਰੇ ਪਹੁੰਚ ਜਾਂਦਾ ਤੁਹਾਡੇ, ਠੀਕ ਹੈ ਜੀ। ਸੋ ਇਹ ਵਾਲੀਆਂ ਦੋ ਬੋਟਲਸ ਨੇ, ਦੋਨੋਂ ਬੋਟਲਸ ਆਪਾਂ ਭਰ ਕੇ ਰੱਖੀਆਂ ਹੋਈਆਂ ਨੇ ਤੇ ਆਪਾਂ ਭੇਜਣਾ ਹੈਗਾ, ਸ਼ਾਪ ਤੇ ਲੈ ਕੇ ਜਾਣਾ, ਉੱਥੋਂ ਲੈ ਜਾਣਗੇ। ਕੱਲ੍ਹ ਦੋ ਤਿੰਨ ਭੈਣਾਂ ਲੈ ਕੇ ਗਈਆਂ ਨੇ। ਸੋ ਇਸ ਤਰ੍ਹਾਂ ਆਪਣਾ ਚੱਲਦਾ ਰਹਿੰਦਾ ਹੈਗਾ ਕੰਮ ਤੇ ਚਲੋ ਭੈਣਾਂ ਦਾ ਫਾਇਦਾ ਹੋ ਜਾਊਗਾ, ਹੋਰ ਤਾਂ ਕੁਝ ਨਹੀਂ ਹੈਗਾ। ਤੇ ਕੋਸ਼ਿਸ਼ ਕਰਿਆ ਕਰੋ ਤੁਸੀਂ ਖੁਦ ਬਣਾ ਲਿਆ ਕਰੋ ਤੇ ਐਮਰਜੈਂਸੀ 'ਚ ਜੇ ਨਹੀਂ ਬਣਦਾ ਜਾਂ ਸਮਾਨ ਨਹੀਂ ਮਿਲਦਾ ਹੈਗਾ ਤੇ ਫੇਰ ਆਰਡਰ ਕਰ ਲਿਆ ਕਰੋ, ਠੀਕ ਹੈ ਜੀ। ਤੇ ਚਲੋ ਠੀਕ ਹੈ ਜੀ, ਇਹ ਆਪਾਂ ਰੱਖ ਦਿੰਨੇ ਆ ਤੇ ਭੈਣਾਂ ਲੈ ਜਾਣਗੀਆਂ ਆ ਕੇ ਆਪਦੇ ਆਪਦੇ ਆਰਡਰ। ਤੇ ਹੁਣ ਨਾ ਰੋਟੀ ਖਾਣ ਦਾ ਮਨ ਨਹੀਂ ਹੈਗਾ ਬਿਲਕੁਲ ਵੀ, ਕਿਉਂਕਿ ਅੱਜ ਅਸੀਂ ਮੈਂ ਤੇ ਬਰਿੰਦਰ ਮਾਰਕੀਟ ਚਲੀਆਂ ਗਈਆਂ ਤੇ ਉੱਥੇ ਸਾਨੂੰ ਲੱਗੀ ਭੁੱਖ ਤੇ ਅਸੀਂ ਨਾ ਉਹ ਦਹੀਂ ਵਾਲੇ ਗੋਲ ਗੱਪੇ ਮੈਨੂੰ ਪਸੰਦ ਹੈਗੇ ਨੇ ਕਾਫੀ, ਮੈਂ ਉਹ ਖਾ ਲਏ ਦਹੀਂ ਵਾਲੇ ਦੋਨਾਂ ਜਣੀਆਂ ਨੇ ਅਸੀਂ ਮਾਰਕੀਟ 'ਚ। ਤੇ ਉਹ ਨਾ ਐਸਿਡ ਜਿਹਾ ਬਣਾ ਦਿੰਦੇ ਨੇ ਵਿੱਚ, ਪਤਾ ਨਹੀਂ ਕੀ ਉਹਨਾਂ ਦੇ ਪਾ ਦਿੰਦੇ ਆ, ਮੈਨੂੰ ਕੌੜੇ ਕੌੜੇ ਡਕਾਰ ਜਿਹੇ ਆਈ ਜਾਂਦੇ ਨੇ ਹੁਣ। ਤੇ ਇੱਕ ਮੈਂ ਤੁਹਾਨੂੰ ਖੁਸ਼ਖਬਰੀ ਹੋਰ ਦੱਸਦੀ ਹਾਂ ਕਿ ਬੀਬੀ ਨੇ ਵਲੌਗ ਪਾਉਣੇ ਸ਼ੁਰੂ ਕਰ ਦੇਣੇ ਆ ਹੁਣ। ਕੋਸ਼ਿਸ਼ ਹੈ ਬੀਬੀ ਦੀ ਕਿ ਕੱਲ੍ਹ ਤੋਂ ਸ਼ਾਇਦ ਤੁਹਾਨੂੰ ਵਲੌਗ ਬੀਬੀ ਦੇ ਮਿਲਣੇ ਸ਼ੁਰੂ ਹੋ ਜਾਣਗੇ। ਤੇ ਮੈਂ ਬੀਬੀ ਨੂੰ ਕਿਹਾ ਕਿ ਜਦੋਂ ਤੇਰਾ ਮਨ ਕਰੇ ਤੂੰ ਉਦੋਂ ਪਾ ਦਿਆ ਕਰ, ਜ਼ਰੂਰੀ ਨਹੀਂ ਹੈ ਕਿ ਟੈਨਸ਼ਨ ਲੈ ਕੇ ਪਾਉਣੇ ਆ ਕਿ ਰੋਜ਼ ਵਲੌਗ ਦੇਣਾ ਹੀ ਦੇਣਾ, ਸਟ੍ਰੈਸ ਲੈ ਕੇ ਨਹੀਂ ਪਾਉਣੇ। ਜਦੋਂ ਤੈਨੂੰ ਲੱਗੇ ਕਿ ਆਹ ਮੈਂ ਵਲੌਗ ਸ਼ੇਅਰ ਕਰਨਾ ਹੈਗਾ ਆਪਦੇ ਬੱਚਿਆਂ ਨਾਲ, ਭੈਣਾਂ ਨਾਲ, ਉਦੋਂ ਕਰ ਦਿਆ ਕਰ। ਲਓ ਜੀ, ਫੋਨ ਆ ਰਿਹਾ, ਮੈਂ ਫੋਨ ਤੇ ਗੱਲ ਕਰਿਆ। ਬਸ ਮੈਂ ਫਿਰ ਬੀਬੀ ਨੂੰ ਹੁਣ ਮੈਂ ਮਤਲਬ ਕਿ ਵਿੱਚੋਂ ਥੋੜ੍ਹੀ ਬ੍ਰੇਕ ਹੋ ਗਈ ਸੀ ਤੇ ਹੁਣ ਮੈਂ ਬੀਬੀ ਨੂੰ ਕਿਹਾ ਵੀ ਥੋੜ੍ਹਾ ਜਿਹਾ ਨਾ ਮਤਲਬ ਕਿ ਸਟ੍ਰੈਸ ਫ੍ਰੀ ਹੋ ਕੇ, ਟੈਨਸ਼ਨ ਲੈ ਕੇ ਵਲੌਗ ਨਹੀਂ ਬਣਾਉਣੇ, ਕਦੇ ਵੀ ਵਧੀਆ ਨਹੀਂ ਬਣਦੇ ਹੈਗੇ ਜੇ ਆਪਾਂ ਸਟ੍ਰੈਸ ਲੈ ਕੇ ਬਣਾਈਏ। ਸੋ ਤੁਸੀਂ ਦੇਖਿਆ ਹੋਣਾ ਕਿ ਮੈਂ ਵੀ ਹੁਣ ਵਿੱਚੋਂ ਸਕਿੱਪ ਕਰ ਜਾਂਦੀ ਹਾਂ ਕਿਉਂਕਿ ਬਹੁਤ ਬਿਜ਼ੀ ਹੁੰਦੀ ਹਾਂ ਤੇ ਕਈ ਵਾਰੀ ਨਹੀਂ ਵੀ ਬਣਦਾ ਹੈਗਾ ਤਾਂ ਫਿਰ ਮੈਂ ਛੱਡ ਦਿੰਦੀ ਹਾਂ, ਹਨਾ। ਪਰ ਕੋਸ਼ਿਸ਼ ਹੁੰਦੀ ਆ ਕਿ ਭੈਣਾਂ ਦੇ ਰੂਬਰੂ ਹੋਇਆ ਜਾਵੇ। ਸੋ ਬੀਬੀ ਹੈ ਜਿਹੜੀ ਉਹ ਕੱਲ੍ਹ ਤੋਂ ਤੁਹਾਨੂੰ ਵਲੌਗ ਦੇਊਗੀ ਤੇ ਦੂਜੇ ਤੀਜੇ ਦਿਨ ਜਦੋਂ ਵੀ ਉਹਦੇ ਤੋਂ ਵਲੌਗ ਬਣੂਗਾ ਉਹ ਬਣਾ ਦਿਆ ਕਰੂਗੀ, ਠੀਕ ਹੈ ਜੀ। ਕਿਉਂਕਿ ਬਹੁਤ ਸਾਰੀਆਂ ਭੈਣਾਂ ਨੇ ਜਿਹੜੀਆਂ ਉਹ ਬਹੁਤ ਯਾਦ ਕਰਦੀਆਂ ਸੀ, ਬੀਬੀ ਵਲੌਗ ਕਿਉਂ ਨਹੀਂ ਬਣਾਉਂਦੀ, ਬੀਬੀ ਵਲੌਗ ਕਿਉਂ ਨਹੀਂ ਬਣਾਉਂਦੀ। ਤੇ ਬੀਬੀ ਨੂੰ ਮੈਂ ਕਿਹਾ ਵੀ ਟੈਨਸ਼ਨ ਫ੍ਰੀ ਹੋ ਕੇ ਬਣਾ ਲਿਆ ਕਰ, ਜਦੋਂ ਤੈਨੂੰ ਲੱਗੇ ਕਿ ਹੁਣ ਸਹੀ ਹੈ, ਮੇਰਾ ਜੀ ਕਰਦਾ ਬਣਾਉਣ ਨੂੰ, ਮੈਂ ਬਣਾ ਲੈਂਦੀ ਹਾਂ। ਕਿਉਂਕਿ ਬੀਬੀ ਨਾ ਜੀ ਬਹੁਤ ਜ਼ਿਆਦਾ ਸਟ੍ਰੈਸ ਲੈਣ ਲੱਗ ਗਈ ਸੀ ਜਦੋਂ ਵਲੌਗ ਪਾਉਣ ਲੱਗ ਗਈ ਸੀ ਤੇ ਡੇਲੀ ਦਾ ਉਹਨੂੰ ਆਏ ਇੱਕ ਜਿਵੇਂ ਇੱਕ ਬਹੁਤ ਵੱਡਾ ਕੰਮ ਨਹੀਂ ਹੋ ਗਿਆ ਕਿ ਮੈਂ ਕੱਲ੍ਹ ਨੂੰ ਕੀ ਪਾਉਣਾ ਹੈ, ਕੱਲ੍ਹ ਨੂੰ ਕੀ ਪਾਉਣਾ ਹੈ। ਤੇ ਹੁਣ ਮੈਂ ਕਿਹਾ ਤੂੰ ਪਾਇਆ ਕਰ ਤੇ ਪਰ ਸਟ੍ਰੈਸ ਫ੍ਰੀ ਹੋ ਕੇ ਪਾਇਆ ਕਰ। ਹਫ਼ਤੇ 'ਚ ਭਾਵੇਂ ਦੋ ਵਲੌਗ ਪਾਤੇ, ਤਿੰਨ ਪਾਤੇ, ਹਨਾ। ਇਹ ਨਹੀਂ ਹੈ ਕਿ ਟੈਨਸ਼ਨ ਲੈਣੀ ਹੈ ਕਿ ਕੱਲ੍ਹ ਨੂੰ ਮੈਂ ਕੀ ਪਾਵਾਂ, ਜਦੋਂ ਸਹੀ ਲੱਗੇ ਉਦੋਂ ਪਾ ਦਿਆ ਕਰ। ਸੋ ਬੀਬੀ ਹੁਣ ਕੱਲ੍ਹ ਤੋਂ ਤੁਹਾਨੂੰ ਵਲੌਗ ਦਿਆ ਕਰੂਗੀ, ਠੀਕ ਹੈ ਜੀ। ਤੇ ਕਿਉਂਕਿ ਬਹੁਤ ਸਾਰੀਆਂ ਭੈਣਾਂ ਉਡੀਕਦੀਆਂ ਸੀਗੀਆਂ। ਬਹੁਤ ਸਾਰੇ ਨੁਸਖੇ ਹੁੰਦੇ ਨੇ ਜੀ ਜਿਹੜੇ ਆਪਣੇ ਨਾ ਮਾਵਾਂ ਨੂੰ, ਬਜ਼ੁਰਗਾਂ ਨੂੰ, ਆਂਟੀਆਂ ਨੂੰ, ਮਾਸੀਆਂ, ਚਾਚੀਆਂ, ਤਾਈਆਂ ਨੂੰ ਪਤਾ ਹੁੰਦੇ ਨੇ ਤੇ ਆਪਾਂ ਨੂੰ ਨਹੀਂ ਪਤਾ ਹੁੰਦੇ। ਸੋ ਕਿਉਂਕਿ ਉਮਰ ਹੰਢਾਈ ਹੈ ਬੀਬੀ ਨੇ 75-76 ਸਾਲ ਦੀ, ਤੇ ਬੀਬੀ ਕੋਲੇ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਬੀਬੀ ਨੂੰ ਪਤਾ ਹੁੰਦੀਆਂ ਨੇ, ਤੇ ਦੇਸੀ ਇਲਾਜ ਹੈ ਵੀ ਉਹਦੇ ਨਾਲ ਠੀਕ ਹੋ ਜਾਂਦਾ। ਔਰ ਬੀਬੀ ਐਕਸਰਸਾਈਜ਼, ਯੋਗਾ ਬਹੁਤ ਸਾਰਾ ਕੁਝ ਕਰਦੀ ਰਹਿੰਦੀ ਹੈ। ਬਹੁਤ ਚੀਜ਼ਾਂ ਬੀਬੀ ਆਪਣੇ ਆਪ ਹੀ ਠੀਕ ਕਰ ਲੈਂਦੀ ਹੈ। ਤੇ ਜਿਵੇਂ ਲੱਤਾਂ ਵਗੈਰਾ ਦਾ ਦਰਦ, ਭੈਣਾਂ ਕਹਿ ਦਿੰਦੀਆਂ ਨੇ ਇੱਕ ਲੱਤ 'ਚ ਦਰਦ ਹੁੰਦਾ ਔਰ ਬਹੁਤ ਜ਼ਿਆਦਾ ਹੁੰਦਾ ਹੈ ਨਾ, ਇਹੋ ਜਿਹੀਆਂ ਚੀਜ਼ਾਂ ਤਾਂ ਬੀਬੀ ਉਵੇਂ ਠੀਕ ਕਰ ਦਿੰਦੀ ਹੈ। ਤੇ ਬਾਕੀ ਹੁਣ ਤੁਹਾਨੂੰ ਵਲੌਗ ਪਾਇਆ ਕਰੂਗੀ ਬੀਬੀ, ਠੀਕ ਹੈ ਜੀ। ਤੇ ਖਾਣਾ ਆਪਾਂ ਹੁਣ ਖਾਣਾ ਨਹੀਂ ਕਿਉਂਕਿ ਮੈਨੂੰ ਭੁੱਖ ਨਹੀਂ, ਤੇ ਬੀਬੀ ਪਿੰਡ ਗਈ ਹੋਈ ਸੀ, ਤੁਹਾਨੂੰ ਪਤਾ ਹੀ ਹੈ, ਮੈਂ ਦੱਸਿਆ ਕਿ ਬੀਬੀ ਮੇਰੇ ਪੇਕੇ ਤੇ ਆਪਦੇ ਸਹੁਰੇ ਗਈ ਹੋਈ ਸੀ। ਤੇ ਉੱਥੇ ਸਾਡੇ ਮਾਸੀ ਜੀ ਦਾ ਘਰ ਹੈਗਾ, ਚਾਚਾ ਜੀ ਦਾ, ਮਾਸੀ ਜੀ ਦਾ, ਹਨਾ। ਤੇ ਉੱਥੇ ਗਏ, ਉੱਥੇ ਖਾਣਾ ਖੂਣਾ ਖਾ ਕੇ ਆਏ, ਲੇਟ ਖਾਇਆ। ਤੇ ਹੁਣ ਬੀਬੀ ਕਹਿੰਦੀ ਮੈਨੂੰ ਵੀ ਭੁੱਖ ਨਹੀਂ ਹੈ ਤੇ ਮੈਨੂੰ ਵੀ ਭੁੱਖ ਨਹੀਂ ਹੈ। ਤੇ ਦੇਖਦੇ ਹਾਂ ਆਪਾਂ ਦੁੱਧ ਵਗੈਰਾ ਬਣਾ ਕੇ ਪੀ ਲਾਂਗੇ ਤੇ ਉਸ ਤੋਂ ਬਾਅਦ ਸੌਣ ਦੀ ਕਰਾਂਗੇ ਤਿਆਰੀ। ਤੇ ਵਲੌਗ ਕੋਈ ਜ਼ਿਆਦਾ ਵੱਡਾ ਅੱਜ ਮੇਰੇ ਤੋਂ ਬਣਿਆ ਨਹੀਂ ਹੈਗਾ ਕਿਉਂਕਿ ਇੰਨਾ ਟਾਈਮ ਹੀ ਨਹੀਂ ਸੀਗਾ। ਥੋੜਾ ਜਿਹਾ ਮਾਰਕੀਟ ਜਾਣਾ ਪੈ ਗਿਆ, ਫੁੱਲ ਬੂਟੇ ਲੈ ਆਈ, ਬਸ ਇੰਨਾ ਕੀ ਕੰਮ ਹੋਇਆ ਹੈਗਾ। ਹੁਣ ਦੇਖਦੇ ਹਾਂ ਮਾਲੀ ਆਊਗਾ ਤਾਂ ਉਹ ਬੂਟੇ ਲਾਊਗਾ। ਇੱਕ ਨਾ ਮੈਂ ਆੜੂਆਂ ਦਾ ਬੂਟਾ ਲੈ ਕੇ ਆਈ ਹਾਂ ਕਿਉਂਕਿ ਮੈਨੂੰ ਸੀਗਾ ਕਿ ਇੱਕ ਅੱਧਾ ਫਰੂਟ ਦਾ ਬੂਟਾ ਹੋਰ ਲਾਵਾਂ, ਔਰ ਮੈਂ ਹਜੇ ਹੋਰ ਵੀ ਲਾਉਣੇ ਹੈਗੇ ਆ। ਤੇ ਨਾਲ ਥੋੜੇ ਜਿਹੇ ਫੁੱਲਾਂ ਦੇ ਬੂਟੇ ਲੈ ਕੇ ਆਈ ਹਾਂ। ਤੇ ਹੁਣ ਸਰਦੀ ਆ ਰਹੀ ਆ ਤੇ ਪਟੂਨੀਆਂ ਵਗੈਰਾ ਦੀ ਪਨੀਰੀ ਲੈ ਕੇ ਆਈ ਹਾਂ। ਹੋਰ ਮਹੀਨੇ ਤੱਕ ਉਹੀ ਲੱਗਣੇ ਨੇ ਤੇ ਮੈਂ ਪਨੀਰੀ ਲੈ ਆਈ ਹਾਂ ਤੇ ਆਪਾਂ ਲਾਉਣੇ ਸ਼ੁਰੂ ਕਰ ਦਾਂਗੇ। ਹੁਣ ਮਾਲੀ ਨੂੰ ਕਹੂੰਗੀ ਵੀ ਲਾ ਦੂਗਾ, ਠੀਕ ਹੈ ਜੀ। ਤੇ ਨਾਲ ਨਾਲ ਆਪਾਂ ਹੁਣ ਸਰਦੀਆਂ ਵਾਲੀਆਂ ਜਿਹੜੀਆਂ ਸਬਜ਼ੀਆਂ ਨੇ ਉਹ ਵੀ ਲਾਉਣੀਆਂ ਸ਼ੁਰੂ ਕਰਦੇ ਹਾਂ। ਘਰ ਦੀ ਸਬਜ਼ੀ ਵਰਗੀ ਰੀਸ ਨਹੀਂ ਹੈ ਜੀ। ਤੇ ਸਬਜ਼ੀ ਜਿਹੜੀ ਹੈਗੀ ਹੈ ਸਰਦੀਆਂ ਦੀ, ਪਾਲਕ, ਮੇਥੀ, ਮੇਥੇ, ਹਨਾ, ਇਸ ਤਰ੍ਹਾਂ ਦੀਆਂ ਹੁੰਦੀਆਂ ਨੇ, ਸ਼ਲਗਮ, ਮੂਲੀਆਂ, ਤੇ ਇੰਨੀਆਂ ਕੁ ਹੋ ਜਾਣ ਤਾਂ ਘਰੇ ਫਿਰ ਵਧੀਆ ਕੰਮ ਚੱਲਦਾ ਰਹਿੰਦਾ। ਤੇ ਚਲੋ ਠੀਕ ਹੈ ਜੀ, ਹੁਣ ਆਪਾਂ ਵਲੌਗ ਦਾ ਇੱਥੇ ਐਂਡ ਕਰੀਏ। ਤੁਹਾਨੂੰ ਖੁਸ਼ਖਬਰੀ ਸੁਣਾਤੀ ਹੈ ਤੇ ਹੁਣ ਬੀਬੀ ਤੁਹਾਡੇ ਰੂਬਰੂ ਹੋਇਆ ਕਰੂਗੀ, ਠੀਕ ਹੈ ਜੀ। ਤੇ ਭੈਣਾਂ ਬਹੁਤ ਪਸੰਦ ਕਰਦੀਆਂ ਨੇ ਬੀਬੀ ਨੂੰ, ਬਹੁਤ ਪਿਆਰ ਕਰਦੀਆਂ ਨੇ। Thank you so much. ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਆਪਾਂ ਕੱਲ ਨੂੰ ਹੋਰ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।